ਗ੍ਰੰਥੀ ਸਿੰਘ ਨੂੰ ਗ੍ਰੰਥੀ ਦੀ ਨਜ਼ਰ ਨਾਲ ਨਹੀਂ ਦੇਖਿਆ ਜਾਂਦਾ। ਅਸੀਂ ਵੀ ਅੱਜ ਇਸ ਲਾਈਨ ਦੇ ਵਿੱਚ ਛੱਡ ਕੇ ਇੱਧਰ ਬੈਠੇ ਹਾਂ, ਧੱਕਾ ਬੜਾ ਹੁੰਦਾ। ਮੈਂ 5500 ਰੁਪਏ ਦੇ ਵਿੱਚ ਯੂਕੇ ਦੀ, ਕੈਨੇਡਾ ਦੀ ਟੂਰਿਸਟ ਵੀਜ਼ੇ ਦੀ ਫਾਈਲ ਲਵਾ ਦਿੰਦਾ, ਅੱਜ ਵੀ ਕਰਾ ਰਿਹਾ।
ਹੂੰ।
ਮੈਂ ਕਦੀ ਵੀ ਜ਼ਿਹਨ ਦੇ ਵਿੱਚ ਇਹ ਗੱਲ ਨਹੀਂ ਲਿਆ ਸਕਦਾ ਕਿ ਕੋਈ ਠੱਗੀ ਮਾਰਨੀ ਹੈ।
ਕਹਿੰਦੇ ਨੇ ਵੀ ਗਰੰਟੀ ਤਾਂ ਜਾਂ ਤਾਂ ਗੋਡ ਦੇ ਸਕਦਾ ਜਾਂ ਫਰੋਡ ਦੇ ਸਕਦਾ।
ਨਹੀਂ ਸਰ, ਦੇਖੋ, ਅਸੀਂ ਉਸ ਪਰਿਵਾਰ ਦੇ ਵਿੱਚੋਂ ਆ ਜਿੱਥੇ ਗੁਰੂ ਘਰ ਦਾ ਨਾਮ ਸਵੇਰੇ ਸ਼ਾਮ ਦੁਪਹਿਰੇ ਲਿਆ ਜਾਂਦਾ। ਲੋਕਾਂ ਦੇ ਘਰਾਂ 'ਚ ਪਾਠ ਵੀ ਕੀਤੇ ਨੇ, ਗੁਰਦੁਆਰੇ ਵੀ ਰਹੇ ਹਾਂ, ਮਾੜੇ ਹਾਲਾਤ ਵੀ ਦੇਖੇ ਨੇ। ਉਸ ਕੰਡੀਸ਼ਨ ਦੇ ਵਿੱਚ ਮੈਂ ਕਦੀ ਵੀ ਨਹੀਂ ਸੋਚ ਸਕਦਾ ਕਿ ਕਿਸੇ ਦਾ ਪੈਸਾ ਖਰਾਬ ਕਰਨਾ। ਜ਼ਰੂਰੀ ਨਹੀਂ ਹੈ ਕਿ ਤੁਸੀਂ ਪੈਸੇ 20 ਲੱਖ ਲੈਣੇ ਤਾਂ ਹੀ ਆਪਦੀਆਂ ਕੋਠੀਆਂ ਪਾ ਸਕਦੇ ਹੋ।
ਵੀ ਲੋਕਾਂ ਦੇ ਘਰੇ ਵੀ ਜਾਂਦੇ ਰਹੇ ਹੋ, ਪਾਠ ਵੀ ਕਰਦੇ ਰਹੇ ਹੋ, ਫਿਰ ਇਹ ਕੀ, ਫਿਰ ਇਸ ਲਾਈਨ 'ਚ ਕਿੱਦਾਂ ਆ ਗਏ?
ਹਾਂਜੀ, ਮੇਰੇ ਮੇਰੇ ਫਾਦਰ ਸਾਹਿਬ ਗ੍ਰੰਥੀ ਸੀ ਜੀ।
ਅੱਛਾ,
ਕੋਈ ਪ੍ਰਧਾਨ ਹੋਵੇ ਗੁਰੂ ਘਰ ਦਾ ਤੇ ਉਹ ਕਿਸੇ ਵਜ਼ੀਰ ਨੂੰ ਲੱਤ ਮਾਰ ਕੇ ਉਠਾਵੇ ਕਿ ਸੰਗਤ ਬਾਹਰ ਖੜੀ ਹੈ, ਤੂੰ ਸੁੱਤਾ ਪਿਆ।
ਤੁਹਾਡੇ ਨਾਲ ਹੋਇਆ ਸੀ?
ਬਿਲਕੁਲ। ਕਿ ਮੈਂ ਤਬਲਾ ਪਲੇ ਕਰਦਾ ਤੇ ਸਾਡਾ ਜਥਾ ਸੀ, ਅਸੀਂ ਕੀਰਤਨ ਕਰਦੇ ਸੀ।
ਹੂੰ।
ਗੁਰਦੁਆਰੇ ਦਾ ਮਤਲਬ ਤੇ ਇਹ ਹੁੰਦਾ ਸਤਨਾਮ ਜੀ, ਵਾਹਿਗੁਰੂ ਜੀ, ਐਵੇਂ ਬੋਲ ਕੇ ਰੋਟੀ ਇਕੱਠੀ ਕਰਕੇ ਖਾਂਦੇ ਸੀ।
ਇਹ ਹਾਲਾਤ ਸੀਗੇ?
ਬਿਲਕੁਲ। ਗਜਾ ਕਰਨਾ, ਜਿਵੇਂ ਆਪਾਂ ਡਾਲੀ ਇਕੱਠੀ ਕਰਦੇ ਹਾਂ, ਗਜਾ ਕਰਨਾ, ਘਰਾਂ ਘਰਾਂ ਦੇ ਵਿੱਚ ਜਾਣਾ, ਜਿਵੇਂ ਨੌਕਰ ਵਾਲੀ ਫੀਲਿੰਗ ਹੁੰਦੀ ਹੈ ਨਾ ਜੀ, ਹਨਾ, ਐਵੇਂ ਦੀ ਸਾਡੇ ਟਾਈਮ ਦੇ ਵਿੱਚ ਵੀ, ਅੱਜ ਦਾ ਵੀ ਮੈਂ ਕਈ ਵਾਰੀ ਦੇਖਦਾ ਨਹੀਂ ਰਿਸਪੈਕਟ ਕਰਦੇ ਗਿਆਨੀਆਂ ਨੂੰ ਤੇ ਗ੍ਰੰਥੀਆਂ ਨੂੰ, ਸਮਝਦੇ ਕੁਛ ਨਹੀਂ ਹੈਗੇ ਜੀ।
ਹੂੰ।
ਕਿਹੜਾ ਗ੍ਰੰਥੀ ਹੈ ਜਿਹੜਾ ਆਪਣੇ ਬੱਚੇ ਨੂੰ ਗ੍ਰੰਥੀ ਬਣਾਉਣਾ ਚਾਹੁੰਦਾ? ਮੈਂ ਬਣਿਆ ਜੀ। ਲੋਕ ਤਾਂ ਜਿਹੜਾ ਕੋਈ ਅੱਜ ਗ੍ਰੰਥੀ ਹੈਗਾ ਉਹ ਵੀ ਇੱਥੋਂ ਨਿਕਲਣਾ ਚਾਹੁੰਦਾ ਵੀ ਕਦੋਂ ਇਹ ਲਾਈਨ ਛੱਡੀਏ ਤੇ ਦੂਜੇ ਪਾਸੇ ਹੋਈਏ। ਉਹ ਕਿਉਂ ਬੈਠਾ ਹੁੰਦਾ? ਕਿਉਂਕਿ ਗ੍ਰੰਥੀ ਕੋਲ ਇੰਨਾ ਪੈਸਾ ਹੀ ਨਹੀਂ ਹੈਗਾ ਕਿ ਉਹ ਵਧੀਆ ਪੜ੍ਹਾਈ ਕਰਾ ਸਕੇ ਬੱਚੇ ਦੀ, ਇੰਨਾ ਸੋਰਸ ਹੈ ਹੀ ਨਹੀਂ ਉਹਨਾਂ ਦਾ ਕਿ ਉਹ ਵਧੀਆ ਕੱਪੜੇ ਪਵਾ ਸਕੇ।
ਹੂੰ।
ਮਤਲਬ ਨਹੀਂ ਹੈਗਾ। ਜਿਹੜੇ ਬੰਦੇ ਨੇ ਰੋਟੀ ਇਕੱਠੀ ਕਰਕੇ ਖਾਣੀ ਹੈ ਸ਼ਾਮ ਨੂੰ, ਉਹ ਬੰਦਾ ਤੁਸੀਂ ਆਪ ਹਿਸਾਬ ਲਾ ਲਓ ਵੀ ਗ੍ਰੰਥੀ ਦੇ ਵਾਜੇ ਤੇ ਜਾਂ ਰਾਗੀ ਦੇ ਵਾਜੇ ਤੇ ਜੇ ਥੋੜ੍ਹੇ ਜਿਹੇ ਜ਼ਿਆਦਾ ਪੈਸੇ ਹੋ ਜਾਣ ਤਾਂ ਬੜੇ ਤੰਗ ਹੋ ਜਾਂਦੇ ਨੇ, ਨੀਂਦ ਨਹੀਂ ਆਉਂਦੀ ਪ੍ਰਧਾਨਾਂ ਨੂੰ। ਪਹਿਲਾਂ ਵੀ ਇੰਟਰਵਿਊ ਕਰੀਆਂ ਨੇ ਤੇ ਇੰਨੀ ਫੀਲਿੰਗ ਦੇ ਨਾਲ ਕਦੀ ਗੱਲਬਾਤ ਕਿਸੇ ਨਾਲ ਨਹੀਂ ਹੋਈ। ਇਸੇ ਕੀਰਤਨ ਦੀ ਲਾਈਨ ਦੇ ਵਿੱਚ ਹੀ ਮੈਂ ਪਹਿਲਾਂ ਯੂਕੇ ਗਿਆ ਤੇ 2006-7 ਤੱਕ ਅਸੀਂ ਉੱਥੇ ਕੀਰਤਨ ਹੀ ਕਰਦੇ ਰਹੇ ਹਾਂ।
ਹੂੰ।
ਤੇ ਇਸ ਲਾਈਨ ਦੇ ਵਿੱਚ ਬਸ ਐਵੇਂ ਪੈ ਗਏ, ਜਿਵੇਂ ਕਿਸੇ ਨੇ ਕਹਿ ਦਿੱਤਾ ਤੁਸੀਂ ਬਾਹਰ ਹੋ ਜੀ, ਸਾਡੀ ਵੀ ਸਪਾਂਸਰ ਲੈ ਕੇ ਆਓ ਜੀ, ਅਸੀਂ ਵੀ ਬਾਹਰ ਜਾਣਾ, ਸਾਡੇ ਵਾਸਤੇ ਵੀ ਕੁਛ ਕਰੋ।
ਹੂੰ। ਹੂੰ।
ਤੇ ਇੰਨੇ ਲੋਕ ਤਾਂ ਬਿਨਾਂ ਪੈਸਿਆਂ ਤੋਂ ਹੀ ਭਾਜੀ ਭੇਜਤੇ, ਉਦੋਂ ਪਤਾ ਹੀ ਨਹੀਂ ਸੀ ਹੁੰਦਾ ਕਿ ਪੈਸੇ ਵੀ ਲਈਦਾ।
ਅੱਛਾ।
ਸਪਾਂਸਰਾਂ ਲਿਆ ਕੇ ਦੇ ਦੇਣੀਆਂ, ਉਹਨਾਂ ਨੇ ਫਾਈਲਾਂ ਤਿਆਰ ਕਰਕੇ ਲਾ ਦੇਣੀਆਂ ਤੇ ਬਸ ਮਤਲਬ ਕਿ ਇੱਕ ਦੂਜੇ ਨੂੰ ਵਧਾਈ ਦੇ ਦੇਣੀ।
ਹੂੰ। ਹੂੰ। ਹੂੰ।
ਪੈਸੇ ਦਾ ਤਾਂ ਬਾਅਦ 'ਚੋਂ ਪਤਾ ਲੱਗਾ ਜਦੋਂ ਪੰਜਾਬ ਆਏ ਆ ਕਿ ਹਾਂ ਇਸ ਕੰਮ ਦੇ ਵਿੱਚ ਕੋਈ ਚਾਰ ਪੈਸੇ ਵੀ ਮਿਲਦੇ ਨੇ।
ਅੱਛਾ।
ਕਿ 5500 ਰੁਪਏ ਦੇ ਵਿੱਚ, 20,000 ਰੁਪਏ ਦੇ ਵਿੱਚ ਵੀ ਕੈਨੇਡਾ ਜਾਇਆ ਜਾ ਸਕਦਾ ਹੈ visa ਲੈ ਕੇ, ਕਿਉਂਕਿ ਕੋਈ ਏਡੀ ਵੱਡੀ ਗੱਲ ਨਹੀਂ ਹੈ, ਕੋਈ ਫੀਸ ਨਹੀਂ, ਕੁਛ ਨਹੀਂ ਹੈ।
ਉਸ ਤੋਂ ਬਾਅਦ ਕੋਈ ਫੀਸ ਨਹੀਂ? ਉਸ ਤੋਂ ਬਾਅਦ ਕੋਈ ਫੀਸ ਨਹੀਂ ਲੈਂਦੇ? ਕੀ ਕੈਨੇਡਾ ਜਾਣਾ ਰੈਲੇਵੈਂਟ ਹੈ ਇਸ ਟਾਈਮ? ਕੀ ਬੱਚਿਆਂ ਨੂੰ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ? ਹੂੰ।
ਕਿ ਕੈਨੇਡਾ ਉਹੀ ਜਾਵੇ ਜਿਹਨੂੰ ਲੱਗਦਾ ਕਿ ਉੱਥੇ ਉਹਨਾਂ ਨੂੰ ਕੋਈ ਸਾਂਭਣ ਵਾਲਾ ਹੈਗਾ, ਕੋਈ ਡਾਇਰੈਕਸ਼ਨ ਦਿਖਾਉਣ ਵਾਲਾ ਹੈਗਾ। ਲੋਕਾਂ ਦੀਆਂ ਗੱਡੀਆਂ ਦੇਖ ਲਈਆਂ, ਸੈਟਲ ਲਾਈਫ ਦੇਖ ਲਈ ਤੇ ਅਸੀਂ ਵੀ ਚਲੇ ਜਾਈਏ ਤਾਂ ਸਾਡੀ ਵੀ ਐਵੇਂ ਹੋ ਜਾਏਗੀ, ਇੱਦਾਂ ਨਹੀਂ ਹੈ। ਕੈਨੇਡਾ ਉਹੀ ਜਾਵੇ ਜਿਹਨੂੰ ਲੱਗਦਾ ਕਿ ਉੱਥੇ ਉਹਨੂੰ ਕੋਈ ਸਾਂਭਣ ਵਾਲਾ ਹੈਗਾ। ਜੇ ਲੋਕਾਂ ਨੂੰ ਦੇਖ ਕੇ ਚਲੇ ਜਾਈਏ ਤਾਂ ਫਿਰ ਤੁਹਾਡੇ ਨਾਲ ਬਹੁਤ ਬੁਰੀ ਹੋਣ ਵਾਲੀ ਹੈ, ਬਸ ਇਹ ਸਮਝ ਲਓ।
ਸਿੱਧਾ ਕਹਿ ਰਹੇ ਹੋ, ਬਹੁਤ ਬੁਰੀ ਹੋ ਜਾਣੀ।
ਬਿਲਕੁਲ ਬਿਲਕੁਲ।
ਨਹੀਂ, ਸਵਾਲ ਤੁਹਾਡੇ ਤੇ ਵੀ ਉੱਠਦੇ ਆ, ਸਵਾਲ ਏਜੰਟਸ ਤੇ ਵੀ ਉੱਠਦੇ ਆ। ਸਵਾਲ ਕਹਿੰਦੇ ਨੇ ਵੀ ਇਹਨਾਂ ਨੂੰ ਪਤਾ ਵੀ ਉੱਥੇ ਹਾਲਾਤ ਮਾੜੇ ਨੇ, ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਵੀ ਉੱਥੇ ਹਾਲਾਤ ਮਾੜੇ ਹੋਣ ਵਾਲੇ ਨੇ, ਫਿਰ ਆ ਬੱਚਿਆਂ ਨੂੰ ਦਵਾ ਦਵਾ ਉੱਥੇ ਭੇਜਦੇ ਰਹੇ ਆ, ਇਹਨਾਂ ਨੇ ਪੰਜਾਬ ਪੂਰਾ ਖਾਲੀ ਕਰਤਾ।
ਮੈਂ ਤਾਂ ਜੀ ਅੱਜ ਵੀ ਭੇਜ ਰਿਹਾ ਤੇ ਅੱਗੇ ਵੀ ਭੇਜਾਂਗਾ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁੰਵਰਜੋਤ ਸਿੰਘ। ਜ਼ਰੂਰ ਪੰਜਾਬੀਆਂ ਦਾ ਬਾਹਰ ਜਾਣ ਦਾ ਰੁਝਾਨ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ। ਮੈਂ ਇਹ ਗੱਲ ਕਿਉਂ ਕਹੀ, ਇਹ ਵਰਡਿੰਗ ਕਿਉਂ ਕਹੀ? ਕਿਉਂਕਿ ਜ਼ਰੂਰ ਅਸੀਂ ਦੇਖਦੇ ਹਾਂ ਵੀ ਇੱਕ ਦੇਸ਼ ਦੇ ਵਿੱਚ ਜਾਣਾ ਔਖਾ ਹੋ ਜਾਂਦਾ ਹੈ, ਤਾਂ ਪੰਜਾਬੀ ਕੋਈ ਨਾ ਕੋਈ ਦੂਸਰਾ ਰਾਹ ਜਿਹੜਾ ਹੈ ਉਹ ਜ਼ਰੂਰ ਲੱਭ ਲੈਂਦੇ ਆ। ਤਾਂ ਆਪ ਸਭ ਨੂੰ ਪਤਾ ਹੈ ਵੀ ਸ਼ੁਰੂਆਤ ਲੋਕਾਂ ਨੇ ਯੂਕੇ ਤੋਂ ਕੀਤੀ, ਫਿਰ ਅਮਰੀਕਾ ਵੱਲ ਮੂਵ ਹੋਏ, ਫਿਰ ਕੈਨੇਡਾ ਜਿਹੜਾ ਪੰਜਾਬੀਆਂ ਦਾ ਪਹਿਲਾ ਪਿਆਰ ਬਣ ਗਿਆ। ਲੱਖਾਂ ਦੀ ਗਿਣਤੀ ਵਿੱਚ ਜਿਹੜੇ ਉੱਥੇ ਆ ਹਰ ਸਾਲ ਦੇ ਵਿੱਚ ਨੌਜਵਾਨ ਪਹੁੰਚਣ ਲੱਗ ਪਏ। ਪਰ ਪਿਛਲੇ ਕੁਝ ਮਹੀਨਿਆਂ ਤੋਂ ਕੈਨੇਡਾ ਦੇ ਵਿੱਚ ਬੱਚੇ ਵੀ ਥੋੜ੍ਹਾ ਜਿਹਾ ਜਾਣਾ ਘਟੇ ਆ ਅਤੇ ਉੱਥੇ ਰੂਲਸ ਵੀ ਜਿਹੜੇ ਆ ਉਹ ਵੀ ਕਾਫੀ ਸਟ੍ਰਿਕਟ ਹੋਏ ਨੇ। ਤਾਂ ਹੁਣ ਕੀ ਪੰਜਾਬੀ ਜਿਹੜੇ ਆ ਉਹ ਕਿੱਥੇ ਹੋਰ ਜਾਣਾ ਸ਼ੁਰੂ ਕਰਨਗੇ ਜਾਂ ਕੀ ਉਹ ਕੈਨੇਡਾ ਦਾ ਹੀ ਰਾਹ ਲੱਭ ਰਹੇ ਆ? ਕਈ ਏਜੰਟਸ ਇਹ ਵੀ ਕਹਿੰਦੇ ਆ, ਕਈ ਇਮੀਗ੍ਰੇਸ਼ਨ ਐਕਸਪਰਟ ਇਹ ਵੀ ਕਹਿੰਦੇ ਆ ਵੀ ਕੈਨੇਡਾ ਦੇ ਵੀਜ਼ਾਸ ਆ ਰਹੇ ਨੇ, ਵੀਜ਼ਾਸ ਆ ਰਹੇ ਆ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਤਾਂ ਹੁਣ ਜ਼ਿਆਦਾ ਗੱਲਾਂ ਬਾਤਾਂ ਨਹੀਂ ਕਰਦੇ। ਮੇਰੇ ਨਾਲ ਇਸ ਸਮੇਂ ਹਾਈ ਫਲਾਈ ਇਮੀਗ੍ਰੇਸ਼ਨ ਤੋਂ ਲੱਕੀ ਮਧਾਣਾ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਪਹਿਲਾਂ ਤੁਹਾਡਾ ਡੇਲੀ ਪੋਸਟ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ, ਤੇ ਤੁਸੀਂ ਬੁਲਾਇਆ ਸਾਨੂੰ ਤੇ ਇਸ ਲਈ ਸ਼ੁਕਰੀਆ।
ਕੈਨੇਡਾ ਨੇ ਰੂਲਸ ਸਟ੍ਰਿਕਟ ਕਰਤੇ, ਤਾਂ ਹੁਣ ਕਿੱਥੇ ਵੱਲ ਲੋਕ ਮੂਵ ਕਰ ਰਹੇ ਆ ਜਾਂ ਕੈਨੇਡਾ ਹੀ ਜਾ ਰਹੇ ਆ? ਕਿਉਂਕਿ ਅੱਜ ਕੱਲ੍ਹ ਵੀ ਅਸੀਂ ਦੇਖ ਰਹੇ ਹਾਂ ਵੀ ਇਮੀਗ੍ਰੇਸ਼ਨ ਐਕਸਪਰਟ ਕਹਿੰਦੇ ਆ ਵੀ ਕੋਈ ਚੱਕਰ ਨਹੀਂ, ਤੁਸੀਂ ਆਪਣੀ ਕੈਨੇਡਾ ਦੀ ਫਾਈਲ ਲਾਓ, ਤੁਹਾਡਾ visa ਜਿਹੜਾ ਆਰਾਮ ਨਾਲ ਆਏਗਾ।
ਦੇਖੋ ਸਰ, visa ਲੱਗਣਾ ਜਾਂ ਨਾ ਲੱਗਣਾ ਇੱਕ ਅਲੱਗ ਸਬਜੈਕਟ ਹੈ, ਇਹ ਅਲੱਗ ਚੀਜ਼ ਹੈ।
ਹੂੰ ਹੂੰ
ਮੈਂ ਮੰਨ ਕੇ ਚਲੋ ਅਗਰ ਕੰਮ ਕਰ ਰਿਹਾ ਤਾਂ ਮੇਰੀ ਸੋਚ ਇਹ ਹੈ ਕਿ ਜਿਹੜਾ ਵੀ ਕੋਈ ਮੰਨ ਕੇ ਚਲੋ, ਤੁਹਾਨੂੰ ਪਤਾ ਹੀ ਹੈ ਕਿ ਅਗਰ ਪੰਜਾਬ ਤੋਂ, ਹਰਿਆਣੇ ਤੋਂ ਅਗਰ ਕੋਈ ਵਿਦੇਸ਼ ਜਾ ਰਿਹਾ ਹੈ, ਅਗਰ ਕੈਨੇਡਾ ਜਾ ਰਿਹਾ ਹੈ, ਤਾਂ ਉਹ ਆਪਣੀ ਲਾਈਫ ਸੈਟਲ ਕਰਨ ਵਾਸਤੇ ਜਾ ਰਿਹਾ ਹੈ।
ਹੂੰ ਹੂੰ
ਅਤੇ ਜੇ ਐਜ਼ ਏ ਏਜੰਟ ਮੈਨੂੰ ਪਤਾ ਹੈ ਕਿ ਕੈਨੇਡਾ 'ਚ ਬੁਰਾ ਹਾਲ ਹੈ, ਮੈਂ ਫਿਰ ਵੀ ਉਸ ਬੰਦੇ ਦਾ visa ਲਵਾ ਦਿੱਤਾ ਔਰ ਉਹਨੂੰ ਮੈਂ ਫਿਰ ਵੀ ਕੈਨੇਡਾ ਭੇਜਤਾ, ਬਟ ਮੈਂ ਉਹਨੂੰ ਗਾਈਡ ਨਹੀਂ ਕੀਤਾ ਕਿ ਯਾਰ ਉੱਥੇ ਕੀ ਹਾਲਾਤ ਨੇ, ਕੀ ਨਹੀਂ ਹੈ, ਉਹ ਵੀ ਸਾਡੇ ਵਾਸਤੇ ਗਲਤ ਹੋ ਜਾਂਦਾ।
ਹੂੰ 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 ਹੂੰ
ਬਟ ਅੱਜ ਕੱਲ੍ਹ ਲੋਕ ਆਪ ਵੀ ਬੜੇ ਸਿਆਣੇ ਹੋਏ ਹੋਏ ਨੇ, ਜਿਵੇਂ ਤੁਸੀਂ ਕਿਹਾ ਵੀ ਹਾਲੇ ਹਾਲਾਤ ਜਿਵੇਂ ਕੈਨੇਡਾ ਬੜੇ ਮਾੜੇ ਨੇ ਅਤੇ ਦੂਜੇ ਪਾਸੇ ਮੂਵ ਹੋ ਰਹੇ ਨੇ, ਅਤੇ ਇਹਦੇ 'ਚ ਬਿਲਕੁਲ ਸਹੀ ਹੈ ਕਿ ਕਾਫੀ ਲੋਕ ਜਿਹੜੇ ਨੇ ਕੈਨੇਡਾ ਨੂੰ ਛੱਡ ਕੇ ਅਦਰ ਕੰਟਰੀ, ਜਿਵੇਂ ਕੋਈ australia ਹੋ ਗਿਆ, USA ਹੋ ਗਿਆ, ਉਸ ਪਾਸੇ ਨੂੰ ਮੂਵ ਹੋ ਰਹੇ ਨੇ।
ਹੂੰ ਕੀ ਕੈਨੇਡਾ ਜਾਣਾ ਰੈਲੇਵੈਂਟ ਹੈ ਇਸ ਟਾਈਮ? ਕੀ ਬੱਚਿਆਂ ਨੂੰ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ? ਕਿਉਂਕਿ ਮੈਂ ਸਿੱਧਾ ਸਵਾਲ ਪੁੱਛਿਆ ਤਾਂ ਸਿੱਧਾ ਹੀ ਜਵਾਬ ਮੈਨੂੰ ਚਾਹੀਦਾ, ਕਿਉਂਕਿ ਬੱਚੇ ਇਸ ਟਾਈਮ ਬਹੁਤ ਜ਼ਿਆਦਾ ਕਨਫਿਊਜ਼ ਨੇ। ਬੱਚੇ ਰੋਜ਼ ਤਸਵੀਰਾਂ ਦੇਖਦੇ ਆ, ਬੱਚੇ ਰੋਜ਼ ਲੰਬੀਆਂ ਲੰਬੀਆਂ ਲਾਈਨਸ ਦੇਖਦੇ ਨੇ ਵੀ ਉੱਥੇ ਜਿਹੜਾ ਲੋਕਾਂ ਦਾ ਵਪਾਰ ਨਹੀਂ ਰਿਹਾ, ਲੋਕਾਂ ਨੂੰ ਜੋਬਸ ਨਹੀਂ ਮਿਲ ਰਹੀਆਂ, ਲੰਬੀਆਂ ਲੰਬੀਆਂ ਲਾਈਨਸ ਲੱਗੀਆਂ ਹੋਈਆਂ। ਪਰ ਦੂਜੇ ਪਾਸੇ ਇਹ ਵੀ ਦੇਖਦੇ ਆ ਵੀ ਲੋਕਾਂ ਕੋਲ ਵੱਡੀਆਂ ਵੱਡੀਆਂ ਗੱਡੀਆਂ ਵੀ ਹੈਗੀਆਂ, ਲੋਕਾਂ ਨੇ ਸਭ ਕੁਝ ਜਿਹੜੇ ਆ ਸਭ ਕੁਝ ਲੈ ਲਿੱਤਾ ਹੋਇਆ।
ਉੱਥੇ ਤਾਂ ਭਾਜੀ ਕੰਮ ਖਰਾਬ ਹੁੰਦਾ ਨਾ।
ਸਭ ਤੋਂ ਵੱਡੀ ਗੱਲ ਕੀ ਹੈ ਕਿ ਸਾਡੀ ਜਿਹੜੀ ਲਾਈਨ ਹੈ ਨਾ ਜੀ, ਹੁਣ ਮੇਰੀ ਦੁਕਾਨਦਾਰੀ ਹੈ ਮੰਨ ਕੇ ਚੱਲੋ, ਤੇ ਮੇਰੇ ਕੋਲ ਕੋਈ ਸੌਦਾ ਪਿਆ, ਅਗਰ ਮੈਂ ਵੇਚਣਾ ਹੈ ਤਾਂ ਮੈਂ ਉਹਨੂੰ ਮਾੜਾ ਤੇ ਨਹੀਂ ਕਵਾਂਗਾ ਨਾ। ਮੈਂ ਕਵਾਂਗਾ ਯਾਰ ਇਹ ਸਭ ਤੋਂ ਬੈਸਟ ਹੈ, ਦੂਸਰੇ ਕੋਲ ਮਾੜਾ ਹੋ ਸਕਦਾ, ਮੇਰੇ ਕੋਲ ਨਹੀਂ ਮਾੜਾ ਹੋ ਸਕਦਾ। ਸੋ ਜਿਹੜਾ canada ਦੀ ਅਗਰ ਆਪਾਂ ਗੱਲ ਕਰੀਏ ਨਾ, ਵੀ ਜਿਵੇਂ ਤੁਸੀਂ ਮੈਨੂੰ ਪੁੱਛਿਆ ਕਿ ਵੀ ਮੇਰੀ ਰਾਏ ਕੀ ਹੈ ਕਿ ਲੋਕਾਂ ਨੂੰ ਜਾਣਾ ਚਾਹੀਦਾ ਜਾਂ ਨਹੀਂ, ਤਾਂ ਮੈਂ ਇਹੀ ਕਵਾਂਗਾ ਕਿ ਜੇ ਤਾਂ ਤੁਸੀਂ ਘੁੰਮਣ ਫਿਰਨ ਜਾ ਰਹੇ ਹੋ ਤਾਂ ਵੱਖਰੀ ਗੱਲ ਹੈ ਕਿ ਤੁਸੀਂ 4 ਦਿਨ ਘੁੰਮ ਫਿਰ ਕੇ ਆ ਗਏ। ਅਸੀਂ ਲਾਉਂਦੇ ਹਾਂ ਫਾਈਲਾਂ, ਸਾਡੇ ਕੋਲ ਆਉਂਦੇ ਨੇ ਕਲਾਇੰਟ ਜਿਹੜੇ ਕਹਿੰਦੇ ਨੇ ਜੀ ਹਾਂ ਵਾਕਈ ਅਸੀਂ ਘੁੰਮਣ ਜਾ ਰਹੇ ਹਾਂ, ਤੇ ਅਸੀਂ ਉਹਨਾਂ ਦੀ ਉਸੇ ਹਿਸਾਬ ਨਾਲ ਪ੍ਰੋਫਾਈਲਿੰਗ ਕਰਦੇ ਹਾਂ ਔਰ ਵਾਕਈ ਉਹ ਜਾਂਦੇ ਨੇ ਤੇ ਆਉਂਦੇ ਨੇ। ਬਟ ਅਗਰ ਕਿਸੇ ਨੇ ਸੈਟਲ ਹੋਣ ਜਾਣਾ ਹੈ ਤਾਂ ਸੈਟਲ ਹੋਣ ਵਾਸਤੇ ਰਿਸਕ ਉਹੀ ਲਵੇ। ਮੈਂ ਨਹੀਂ ਕਹਿੰਦਾ ਕਿ ਹਰ ਇੱਕ ਜਿਹਦਾ ਜੇ ਦਿਲ ਕਰ ਗਿਆ ਵੀ ਹਾਂ ਲੋਕਾਂ ਦੀਆਂ ਗੱਡੀਆਂ ਦੇਖ ਲਈਆਂ, ਸੈਟਲ ਲਾਈਫ ਦੇਖ ਲਈ ਤੇ ਅਸੀਂ ਵੀ ਚਲੇ ਜਾਈਏ ਤਾਂ ਸਾਡੀ ਵੀ ਐਵੇਂ ਹੋ ਜਾਏਗੀ, ਇੱਦਾਂ ਨਹੀਂ ਹੈ, ਹਰ ਇੱਕ ਇੱਦਾਂ ਨਹੀਂ ਕਰ ਸਕਦਾ। ਉੱਥੇ ਜਾ ਕੇ ਉਹੀ ਬੱਚਾ ਜਾਂ ਉਹੀ ਕੋਈ ਵੀ ਕਲਾਇੰਟ ਜਿਵੇਂ ਮੰਨ ਕੇ ਚੱਲੋ ਸੈੱਟ ਹੋ ਸਕਦਾ ਹੈ ਜਿਹਦਾ ਕੋਈ ਉੱਥੇ ਰਿਲੇਟਿਵ ਕੋਈ ਨਾ ਕੋਈ ਬੈਠਾ ਹੈ, ਜਾਂ ਤੁਹਾਡੀ ਉੱਥੇ ਕੋਈ ਸਪੋਰਟ ਵਧੀਆ ਹੈਗੀ ਹੈ, ਤੁਹਾਡਾ ਆਪਣਾ ਖਾਸ ਮਿੱਤਰ ਬੈਠਾ ਹੈ, ਤਾਂ ਤੁਸੀਂ ਉੱਥੇ ਜਾ ਕੇ ਆਪਣੀ ਜ਼ਿੰਦਗੀ ਸੈੱਟ ਕਰ ਸਕਦੇ ਹੋ। ਤੇ ਜੇ ਤੁਹਾਡਾ ਉੱਥੇ ਕੋਈ ਨਹੀਂ ਹੈਗਾ ਤਾਂ ਇਹ ਦੇਖ ਲਓ ਫਿਰ ਸ਼ੁਰੂਆਤ ਜਿਹੜੀ ਹੈ ਨਾ ਉਹ ਸ਼ੁਰੂਆਤ ਹੀ ਰਹਿੰਦੀ ਹੈ, ਉਹਦਾ ਕਦੀ ਐਂਡ ਨਹੀਂ ਹੁੰਦਾ, ਬੰਦਾ ਸਟਰਗਲ ਵਿੱਚ ਪੈ ਜਾਂਦਾ ਹੈ। ਕਿਉਂਕਿ ਬਹੁਤ ਜ਼ਿਆਦਾ ਮਾੜੇ ਹਾਲਾਤ canada ਦੇ ਹੈਗੇ ਨੇ। ਚਾਹੇ ਮੇਰਾ ਕੰਮ ਹੈ, ਮੈਂ ਇਹ ਨਹੀਂ, ਕਿਉਂਕਿ ਜ਼ਿਆਦਾਤਰ ਲੋਕ ਸੋਚ ਲੈਂਦੇ ਨੇ ਕਿ ਮੈਂ ਆਪਣੇ ਹੀ ਕੰਮ ਨੂੰ ਮਾੜਾ ਕਵਾਂਗਾ ਤਾਂ ਮੇਰੇ ਕੋਲ ਕੌਣ ਆਵੇਗਾ, ਹੈ ਨਾ। ਬਟ ਮੈਂ ਚਾਹੁੰਦਾ ਵੀ ਠੀਕ ਹੈ, ਸਾਡਾ ਕੰਮ ਹੈ visa ਲਵਾਉਣਾ, ਅਸੀਂ ਪੈਸੇ ਕਮਾਉਣੇ ਨੇ, ਬਟ ਨਾਲ ਸਹੀ ਸਲਾਹ ਦੇਣਾ ਵੀ ਸਾਡਾ ਫਰਜ਼ ਹੈ। canada ਉਹੀ ਜਾਵੇ ਜਿਹਨੂੰ ਲੱਗਦਾ ਕਿ ਉੱਥੇ ਉਹਨੂੰ ਕੋਈ ਸਾਂਭਣ ਵਾਲਾ ਹੈਗਾ, ਜਿਹਨੂੰ ਲੱਗਦਾ ਕਿ ਉੱਥੇ ਉਹਦੀ ਕੋਈ ਸਪੋਰਟ ਹੈਗੀ ਹੈ, ਤਾਂ canada ਜਾਓ। ਅਗਰ ਤੁਹਾਨੂੰ ਲੱਗਦਾ ਵੀ ਤੁਹਾਡਾ ਉੱਥੇ ਕੋਈ ਹੈ ਨਹੀਂ ਤਾਂ ਐਵੇਂ ਚਲੇ ਜਾਈਏ, ਰੀਸੋ ਰੀਸ ਚਲੇ ਜਾਈਏ, ਲੋਕਾਂ ਨੂੰ ਦੇਖ ਕੇ ਚਲੇ ਜਾਈਏ, ਤਾਂ ਫਿਰ ਤੁਹਾਡੇ ਨਾਲ ਬਹੁਤ ਬੁਰੀ ਹੋਣ ਵਾਲੀ ਹੈ, ਬਸ ਇਹ ਸਮਝ ਲਓ।
ਸਿੱਧਾ ਕਹਿ ਰਹੇ ਹੋ, ਬਹੁਤ ਬੁਰੀ ਹੋ ਲੈਣੀ।
ਬਿਲਕੁਲ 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 ਸਰ, ਬਹੁਤ ਬੁਰੀ ਹੋਣ ਵਾਲੀ ਹੈ।
ਸਟ੍ਰੇਟ ਹੀ।
ਅੱਗੇ ਆਉਣ ਵਾਲੇ ਹਾਲਾਤ ਤੁਸੀਂ ਦੇਖੋਗੇ, ਅੱਜ ਦੇ ਹਾਲਾਤ ਦੇਖ ਕੇ ਹੀ ਅੱਖਾਂ 'ਚੋਂ ਪਾਣੀ ਆ ਜਾਂਦਾ ਲੋਕਾਂ ਦਾ, ਜੋ ਬੁਰਾ ਹਾਲ ਹੋਇਆ ਪਿਆ ਉੱਥੇ। ਕਿਉਂਕਿ ਜਿੰਨਾ ਕੁ ਆਪਾਂ ਨੈੱਟ 'ਤੇ ਵੇਖ ਲੈਂਦੇ ਹਾਂ ਉਹ ਆਪਾਂ ਨੂੰ ਲੱਗਦਾ ਹੈ, ਬਟ ਬਹੁਤ ਸਾਰੀਆਂ ਚੀਜ਼ਾਂ ਤਾਂ ਐਸੀਆਂ ਵੀ ਨੇ ਜਿਹੜੀਆਂ ਕਦੀ ਸਾਹਮਣੇ ਆਉਂਦੀਆਂ ਹੀ ਨਹੀਂ।
ਨਹੀਂ, ਸਵਾਲ ਤੁਹਾਡੇ ਤੇ ਵੀ ਉੱਠਦੇ ਆ, ਸਵਾਲ ਏਜੰਟਸ ਤੇ ਵੀ ਉੱਠਦੇ ਆ। ਸਵਾਲ ਕਹਿੰਦੇ ਨੇ ਵੀ ਇਹਨਾਂ ਨੂੰ ਪਤਾ ਵੀ ਉੱਥੇ ਹਾਲਾਤ ਮਾੜੇ ਨੇ, ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਵੀ ਉੱਥੇ ਹਾਲਾਤ ਮਾੜੇ ਹੋਣ ਵਾਲੇ ਨੇ, ਫਿਰ ਆ ਬੱਚਿਆਂ ਨੂੰ ਦਵਾ ਦਵਾ ਉੱਥੇ ਭੇਜਦੇ ਰਹੇ ਆ, ਇਹਨਾਂ ਨੇ ਪੰਜਾਬ ਪੂਰਾ ਖਾਲੀ ਕਰਤਾ।
ਮੈਂ ਤਾਂ ਜੀ ਅੱਜ ਵੀ ਭੇਜ ਰਿਹਾ ਤੇ ਅੱਗੇ ਵੀ ਭੇਜਾਂਗਾ, ਬਟ ਅਸੀਂ ਗਲਤ ਉੱਥੇ ਆ ਜੇ ਮੈਂ ਦੱਸਦਾ ਨਹੀਂ ਕਿਸੇ ਨੂੰ, ਹਨਾ। ਜੇ ਮੈਂ ਕਹਾਂ ਕਿ ਕਲਾਇੰਟ ਕਵੇ ਨਹੀਂ ਸਰ ਉੱਥੇ ਹਾਲਾਤ ਬੜੇ ਮਾੜੇ ਨੇ ਮੈਂ ਨਹੀਂ ਜਾਣਾ, ਤੇ ਮੈਂ ਕਹਾਂ ਮੈਨੂੰ ਹੋਵੇ ਕਿ ਹਾਂ ਮੈਨੂੰ ਜ਼ਿਆਦਾ ਕਮਿਸ਼ਨ ਤਾਂ ਬਣੇਗੀ, ਜ਼ਿਆਦਾ ਪੈਸੇ ਤਾਂ ਬਣਨਗੇ ਜੇ ਮੈਂ ਇਹਦਾ canada ਦਾ ਕੰਮ ਕਰਾਵਾਂਗਾ, ਤੇ ਉਸ ਚੱਕਰ 'ਚ ਮੈਂ ਕਲਾਇੰਟ ਨੂੰ ਮਤਲਬ ਕਿ ਸੈੱਟ ਕਰੀ ਜਾਵਾਂ, ਉਹਨੂੰ ਸਮਝਾਈ ਜਾਵਾਂ, ਉਹਦੇ ਗਲ ਪਈ ਜਾਵਾਂ, ਨਾ ਯਾਰ ਤੂੰ canada ਹੀ ਜਾ, ਉਹ ਚੀਜ਼ ਮੈਂ ਨਹੀਂ ਕਰਦਾ। ਮੈਂ canada ਦਾ ਕੰਮ ਕਰਦਾ ਜ਼ਰੂਰ ਹਾਂ, because ਸਾਡੇ ਕੋਲ ਹਰ ਤਰ੍ਹਾਂ ਦਾ ਕਲਾਇੰਟ ਆਉਂਦਾ ਹੈ।
100 ਦੇ ਵਿੱਚੋਂ 60% ਤਾਂ ਉਹ ਆਉਂਦੇ ਨੇ ਜਿਹੜੇ ਘੁੰਮਣ ਫਿਰਨ ਜਾਣਾ ਚਾਹੁੰਦੇ ਨੇ। ਔਰ ਜ਼ਿਆਦਾਤਰ ਮੇਰੀ ਕਿਉਂਕਿ ਸ਼ੁਰੂ ਤੋਂ ਲਾਈਨ ਐਵੇਂ ਦੀ ਰਹੀ ਹੈ, ਮੈਂ ਕਦੀ ਵੀ ਇਦਾਂ ਦਾ ਬਿਜ਼ਨਸ ਨਹੀਂ ਕੀਤਾ ਕਿ ਕੋਈ ਐਸਾ ਬੱਚਾ ਭੇਜਿਆ ਹੋਵੇ ਜਿਹੜਾ ਕਹੇ ਜੀ ਮੈਂ ਤਾਂ ਸੈੱਟ ਹੋਣਾ ਉੱਥੇ ਜਾ ਕੇ। ਅਸੀਂ ਆਪ ਹੀ ਉਹਨੂੰ ਕਹਿ ਦਿੰਦੇ ਹਾਂ ਕਿ ਬੱਚੇ, ਕੋਈ ਫਾਇਦਾ ਨਹੀਂ। ਤੇ ਅੱਜ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਹ ਗੱਲ ਕਹਿ ਰਿਹਾ, ਦੁਬਾਰਾ ਰਿਪੀਟ ਕਰ ਰਿਹਾ ਕਿ ਮੈਂ ਕੈਨੇਡਾ ਦਾ ਕੰਮ ਅੱਜ ਵੀ ਕਰ ਰਿਹਾ, ਪਹਿਲਾਂ ਵੀ ਕਰ ਰਿਹਾ ਸੀ ਤੇ ਅੱਗੇ ਵੀ ਕਰਾਂਗਾ। ਬਟ ਜਿਹੜਾ ਵੀ ਕਲਾਇੰਟ ਮੇਰੇ ਕੋਲ ਆਉਂਦਾ ਹੈ ਨਾ, ਮੈਂ ਉਸ ਤੋਂ ਪਹਿਲਾਂ ਪੂਰੀ ਹਿਸਟਰੀ ਪੁੱਛਦਾ ਕਿ ਤੇਰਾ ਉੱਥੇ ਕੋਈ ਹੈਗਾ, ਕਿਵੇਂ ਸੈੱਟ ਹੋਏਗਾ ਉੱਥੇ ਜਾ ਕੇ। ਜਦੋਂ ਸਾਨੂੰ ਲੱਗਦਾ ਹੈ ਕਿ ਹਾਂ, ਇਹ ਬੱਚਾ ਉੱਥੇ ਸਰਵਾਈਵ ਕਰ ਸਕਦਾ ਹੈ, ਤਾਂ ਅਸੀਂ ਹਾਮੀ ਭਰਦੇ ਹਾਂ ਕਿ ਹਾਂ, ਤੇਰਾ ਕੰਮ ਅਸੀਂ ਕਰਾਂਗੇ। ਨਹੀਂ ਤਾਂ ਚੰਦ ਪੈਸਿਆਂ ਪਿੱਛੇ ਐਵੇਂ ਬਦਦੁਆਵਾਂ ਲੈਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਐਂਡ ਦੇ ਵਿੱਚ ਜਦੋਂ ਬੱਚਾ ਚਲਾ ਜਾਂਦਾ ਨਾ ਤੇ ਉੱਥੇ ਜਾ ਕੇ ਤੰਗ ਹੁੰਦਾ ਬੱਚਾ।